ਤੇ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ ਦੇ ਵਿੱਚ। ਤੇ ਜਿਵੇਂ ਕਿ ਦੇਖ ਕੇ ਟਾਈਟਲ ਤੁਸੀਂ ਸਮਝ ਹੀ ਗਏ ਹੋਵੋਗੇ ਕਿ ਅੱਜ ਆਪਾਂ ਕਿਸ ਦਾ ਬਲੌਗ ਹੈ। ਤੇ ਲਓ ਜੀ, ਆਪਾਂ ਵੀਡੀਓ ਕਰ ਲਈ ਸੀ ਸ਼ੁਰੂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਵੀ ਜ਼ਰੂਰ ਕਰਨਾ ਤੇ ਵੀਡੀਓ ਨੂੰ ਪੂਰਾ ਜ਼ਰੂਰ ਦੇਖਣਾ। ਤੇ ਚਲੋ ਜੀ, ਇੱਥੇ ਮਾਰਨਿੰਗ ਦਾ ਟਾਈਮ ਸੀ ਤੇ ਰੋਟੀ ਰੋਟੀ ਆਪਾਂ ਬਣਾ ਲਈ ਸੀ। ਤੇ ਮੌਸਮ ਤੁਸੀਂ ਦੇਖ ਸਕਦੇ ਹੋ ਕਿ ਤੜਕੇ ਦਾ ਹੀ ਬਹੁਤ ਜ਼ਿਆਦਾ ਖਰਾਬ ਸੀ ਤੇ ਨਿੱਕੀਆਂ ਨਿੱਕੀਆਂ ਕਣੀਆਂ ਜਿਹੀਆਂ ਆਉਂਦੀਆਂ ਸੀ ਤੇ ਹਟ ਜਾਂਦੀਆਂ ਸੀ, ਬੱਦਲਵਾਈ ਪੂਰੀ ਬਣੀ ਹੋਈ ਸੀ। ਤੇ ਚਲੋ ਜੀ, ਅੱਜ ਆਪਣੇ ਕੰਮ ਵੀ ਬਹੁਤ ਸੀ ਕਿਉਂਕਿ ਕੱਲ੍ਹ ਆਪਣੀ ਸਰ੍ਹੋਂ ਵੱਢਤੀ ਸੀ ਤੇ ਸਵੇਰੇ ਜਾ ਕੇ ਇਕੱਠੀ ਕਰਕੇ ਆਂਦੀ ਸੀ ਵੀ ਚਲ ਦਿਨੇ ਹੜੰਬਾ ਲਵਾ ਕੇ ਆਪਾਂ ਅੱਜ ਕੱਢ ਦਾਂਗੇ। ਤੇ ਚਲੋ ਹੜੰਬੇ ਵਾਲਾ ਗਾਂਹ ਵਗ ਗਿਆ ਸੀ ਤੇ ਉਸ ਤੋਂ ਪਹਿਲਾਂ ਸੋਚਿਆ ਵੀ ਚਲੋ ਡਰੰਮ ਵਿਹਲੇ ਕਰਨ ਵਾਲੇ ਪਏ ਨੇ, ਕਿਉਂਕਿ ਕੱਲ੍ਹ ਮੌਸਮ ਵਧੀਆ ਸੀ ਤੇ ਇੱਕਦਮ ਜੇ ਮੌਸਮ ਖਰਾਬ ਹੋਇਆ। ਤੇ ਚਲੋ ਜੀ, ਇੱਧਰ ਮੈਂ ਵੀ ਰੋਟੀ ਖਾ ਕੇ ਹਟੀ ਸੀ ਤੇ ਹਰਮਨ ਵਰਗੇ ਲੱਗ ਗਏ ਸੀ ਕਣਕ ਕੱਢਣ। ਤੇ ਚਲੋ ਜੀ, ਤੁਹਾਨੂੰ ਦਿਖਾ ਕੇ ਲਿਆਉਂਦੇ ਹਾਂ, ਕਿਉਂਕਿ ਆਪਣਾ ਇੱਕ ਡਰਮ ਤਾਂ ਬਾਹਰ ਕਾਫੀ ਦੇਰ ਦਾ ਵਿਹਲਾ ਹੋਇਆ ਸੀ ਤੇ ਦੂਜੇ ਡਰਮ 'ਚ ਆਪਣੀ 'ਚ ਥੋੜ੍ਹੀ ਜਿਹੀ ਕਣਕ ਸੀਗੀ ਤੇ ਉਹਦੇ ਆਪਾਂ ਅੱਜ ਗੱਟੇ ਭਰ ਦਾਂਗੇ ਤੇ ਡਰੰਮਾਂ ਨੂੰ ਦੋਨਾਂ ਨੂੰ ਕੱਢ ਦਾਂਗੇ ਬਾਹਰ। ਤੇ ਫਿਰ ਚਲੋ ਵੀ ਹਜੇ ਵਿਹਲੇ ਸੀ, ਜਦੋਂ ਨੂੰ ਆਪਣਾ ਹੜੰਬੇ ਵਾਲਾ ਖੇਤ ਆਉਣਾ ਉਦੋਂ ਨੂੰ ਚੱਲ ਆਪਣਾ ਕਣਕ ਦਾ ਕੰਮ ਨਿਬੜ ਜੂਗਾ, ਕਿਉਂਕਿ ਹਰਮਨ ਨੂੰ ਅੱਜ ਛੁੱਟੀ ਸੀ। ਤੇ ਇੱਧਰ ਕਣਕ ਆਪਾਂ ਦੇਖੋ ਕੱਢ ਲਈ, ਸਾਨੂੰ ਐਂ ਸੀ ਵੀ ਚੱਲ ਇੱਕ ਅੱਧਾ ਗੱਟਾ ਹੀ ਨਿਕਲੂਗਾ, ਤੇ ਪਰ ਵੱਡਾ ਢੋਲ ਆਪਣਾ ਇਹ। ਤੇ ਕਰਦਿਆਂ ਕਰਾਉਂਦਿਆਂ ਆਪਾਂ ਇੱਧਰ ਚਾਰ ਪੰਜ ਗੱਟੇ ਭਰਤੇ ਸੀ ਤੇ ਚਾਰ ਪੰਜ ਗੱਟਿਆਂ ਵਾਂਗੂ ਹੋਰ ਕਣਕ ਨਿਕਲੀ ਸੀ। ਤੇ ਇੱਧਰ ਹਰਮਨ ਗੱਟੇ ਲਿਆਇਆ ਸੀਗਾ ਤੇ ਦੇਖਦੇ ਹਾਂ, ਦਸ ਕੁ ਗੱਟਿਆਂ ਦਾ ਆਈਡੀਆ ਲਾਇਆ ਵੀ ਵੱਧ ਨਿਕਲਦੀ ਕਿ ਘੱਟ ਨਿਕਲਦੀ, ਕਿਉਂਕਿ ਐਤਕੀ ਆਪਣੇ ਪਸ਼ੂ ਘੱਟ ਸੀਗੇ। ਤੇ ਅੱਗੇ ਤਾਂ ਅਗਲੀ ਵਾਰ ਤਾਂ ਆਪਾਂ ਕਣਕ ਕਿਸੇ ਤੋਂ ਲਈ ਸੀ, ਇਸ ਵਾਰ ਤਾਂ ਆਪਣੇ ਕਣਕ ਲੱਗਦਾ ਵੀ ਬਹੁਤ ਜ਼ਿਆਦਾ ਪਈ ਹੈ ਡਰੰਮ ਦੇ ਵਿੱਚ। ਚਲੋ ਜੀ, ਗੱਟੇ ਭਰ ਕੇ ਹਰਮਨ ਵਰਗੇ ਲਾਉਣ ਲੱਗ ਗਏ ਸੀ ਇੱਧਰ। ਤੇ ਨਾਲੇ ਇੱਥੇ ਹਰਮਨ ਸਾਨੂੰ ਸੁਣਾਈ ਜਾਂਦਾ ਸੀ ਗੱਲਾਂ। ਤੇ ਲਓ ਜੀ, ਆਪਾਂ ਅੱਧੇ ਕੁ ਗੱਟੇ ਗੁੱਟੇ ਜੇ ਭਰੇ ਸੀਗੇ, ਇੱਥੇ ਬਸ ਚਾਰ ਪੰਜ ਕੁ ਗੱਟੇ ਭਰੇ ਸੀਗੇ। ਤੇ ਬਾਹਰ ਤਾਂ ਮੌਸਮ ਤਾਂ ਖਰਾਬ ਹੀ ਸੀਗਾ ਤੇ ਪਰ ਆਵਾਜ਼ ਜਿਹੀ ਆਈ ਜਾਂਦੀ ਸੀ ਜਿਵੇਂ, ਕਿਉਂਕਿ ਰੇਤਾ ਰੂਤਾ ਤਾਂ ਤੜਕੇ ਦਾ ਹੀ ਆਈ ਜਾਂਦਾ ਸੀ ਹਨੇਰੀ ਕਰਕੇ। ਤੇ ਇੱਕਦਮ ਇੰਨਾ ਮੌਸਮ ਖਰਾਬ ਹੋ ਜੂ ਉਹ ਨਹੀਂ ਸੀ ਪਤਾ, ਕਿਉਂਕਿ ਆਪਣੀ ਝੋਟੀ ਉੱਧਰ ਸੂਈ ਹੋਈ ਸੀ। ਤੇ ਜਦੋਂ ਸਾਨੂੰ ਆਵਾਜ਼ ਜਿਹੀ ਸੁਣੀ, ਫਿਰ ਅਸੀਂ ਇੱਧਰੋਂ ਛੱਡ ਕੇ ਕੰਮ ਜਦੋਂ ਨੂੰ ਗਏ ਤੇ ਉਦੋਂ ਨੂੰ ਪੂਰੀ ਦੇਖੋ ਤੇਜ਼ ਹਨੇਰੀ ਆ ਗਈ ਸੀ ਤੇ ਨਾਲੇ ਕਣੀਆਂ ਵੀ ਸੀਗੀਆਂ। ਤੇ ਉਹ ਦੇਖੋ ਉੱਧਰਲੀ ਸਾਈਡ ਤੋਂ ਆਈ ਸੀ ਹਨੇਰੀ ਪੂਰੀ ਚੜ੍ਹ ਕੇ। ਤੇ ਆਪਣੀ ਝੋਟੀ ਸੂਈ ਹੋਈ ਸੀ, ਇੱਕ ਊਂ ਬਿਮਾਰ ਸੀ ਉਹ, ਤੇ ਫਿਰ ਭੱਜ ਕੇ ਜਾ ਕੇ ਹਰਮਨ ਨੇ ਇੱਧਰ ਦੀ ਜਾ ਕੇ ਉਹਨੂੰ ਅੰਦਰ ਕੀਤਾ, ਕਿਉਂਕਿ ਪਹਿਲਾਂ ਹੀ ਅੱਠ ਦਸ ਦਿਨਾਂ ਤੋਂ ਮਸਾਂ ਉਹਨੂੰ ਆਰਾਮ ਆਇਆ। ਦੇਖੋ ਇੱਧਰੋਂ ਹਨੇਰੀ ਚੜ੍ਹ ਕੇ ਆਈ ਸੀ ਬਹੁਤ ਭਾਰੀ ਦੇਖੋ।
ਚਲੋ ਜੀ, ਹਰਮਨ ਅੰਦਰ ਆਪਣੀ ਝੋਟੀ ਲੈ ਗਿਆ ਸੀ ਅਤੇ ਫਿਰ ਦੂਜੀ ਮੱਝ ਵੀ ਇਕੱਲੀ ਰਹਿ ਗਈ ਸੀ ਅਤੇ ਉਹਨੂੰ ਖੋਲ੍ਹ ਕੇ ਮੈਂ ਅੰਦਰ ਕਰਤਾ ਸੀ। ਅਤੇ ਬਸ ਰੱਬ ਜਦੋਂ ਆਪਣੀ ਫਸਲ ਪੱਕ ਜਾਂਦੀ ਹੈ, ਉਦੋਂ ਰੱਬ ਬਸ ਆਹ ਕੰਮਾਂ 'ਤੇ ਹੋ ਜਾਂਦਾ। ਚਲੋ ਜ਼ੋਰ ਆਪਣਾ ਕਿਸੇ ਚੀਜ਼ 'ਤੇ ਨਹੀਂ ਹੁੰਦਾ, ਪਰ ਇਸ ਵਾਰ ਮਾਲ ਪਸ਼ੂ 'ਤੇ ਅਤੇ ਫਸਲਾਂ 'ਤੇ ਕੋਈ ਬਹੁਤ ਜ਼ਿਆਦਾ ਗ੍ਰਹਿ ਹੈ, ਕਿਉਂਕਿ ਥੋੜ੍ਹੇ ਚਿਰ ਤੋਂ ਮੌਸਮ ਖਰਾਬ ਹੋ ਕੇ ਕੁਛ ਨਾ ਕੁਛ ਪਹਿਲਾਂ ਗੜਿਆਂ ਕਰਕੇ ਲੋਕਾਂ ਦੀਆਂ ਛੱਤਾਂ ਦੇਖੋ ਕੋਈ ਚੀਜ਼ ਨਹੀਂ ਬਚੀ ਸੀ, ਉਦੋਂ ਵੀ ਬਹੁਤ ਨੁਕਸਾਨ ਹੋਇਆ ਸੀ। ਪਰ ਚਲੋ ਉਦੋਂ ਕਣਕਾਂ ਇੰਨੀਆਂ ਆਪਣੀਆਂ ਪੱਕੀਆਂ ਨਹੀਂ ਸੀ ਅਤੇ ਹੁਣ ਆਪਣੀਆਂ ਕਣਕਾਂ ਬਿਲਕੁਲ ਪੱਕ ਕੇ ਤਿਆਰ ਨੇ। ਅਤੇ ਚਲੋ ਜੀ, ਕਹਿੰਦੇ ਵੀ ਦਸ ਵੀਹ ਦਿਨ ਵਾਹਿਗੁਰੂ ਖੈਰ ਸੁੱਖ ਰੱਖੇ ਤਾਂ ਚਲੋ ਜੀ ਆਪਣੀ ਕਣਕ ਵੱਢ ਕੇ ਘਰੇ ਆ ਜੇ, ਕਿਉਂਕਿ ਆਪਣੀ ਛੇ ਮਹੀਨਿਆਂ ਦੀ ਫਸਲ ਹੁੰਦੀ ਹੈ। ਅਤੇ ਐਤਕੀ ਚਾਰੇ ਪਾਸੇ ਬਹੁਤ ਮਾਰਾਂ ਪਈਆਂ ਨੇ ਆਪਣਾ ਭੈਣ ਭਰਾਵਾਂ ਨੂੰ। ਚਲੋ ਕਰਨਾ ਵਾਹਿਗੁਰੂ ਨੇ ਹੁੰਦਾ ਹੈ ਨਾ। ਅਤੇ ਇੱਥੇ ਸਾਡੇ ਥੋੜ੍ਹੇ ਜਿਹੇ ਗੱਟੇ ਰਹਿ ਗਏ ਸੀਗੇ ਭਰਨ ਵਾਲੇ, ਅਤੇ ਚਲੋ ਜੀ ਉਹ ਵੀ ਭਰ ਲਏ ਸੀ ਅਤੇ ਡਰੰਮ ਅਸੀਂ ਟੇਢਾ ਕਰਕੇ ਜਿੰਨੀ ਕੁ ਕਣਕ ਹੋਰ ਨਿਕਲੀ, ਅਤੇ ਚਲੋ ਜੀ ਇਹਨਾਂ ਨੂੰ ਵਿਹਲੇ ਕਰਕੇ ਰੱਖਤਾ ਸੀਗਾ। ਅਤੇ ਬਾਹਰ ਕੱਢਣ ਵਾਲਾ ਮੌਸਮ ਹੈ ਨਹੀਂ ਸੀ, ਕਿਉਂਕਿ ਫਿਰ ਜਦੋਂ ਥੋੜ੍ਹਾ ਜਿਹਾ ਮੌਸਮ ਸਾਫ਼ ਹੋ ਗਿਆ ਅਤੇ ਚਲੋ ਵਿਹਲੇ ਕਰਤੇ ਨੇ ਅਤੇ ਵੀ ਫਿਰ ਇਹਨਾਂ ਨੂੰ ਆਪਾਂ ਬਾਹਰ ਧੁੱਪ ਲਵਾ ਦਾਂਗੇ ਕੱਢ ਕੇ, ਕਿਉਂਕਿ ਫਿਰ ਸਾਲ ਭਰ ਅੰਦਰ ਹੀ ਫਿਰ ਪਏ ਰਹਿਣੇ ਨੇ। ਅਤੇ ਇੱਧਰ ਗੱਟੇ ਆਪਣੇ ਕਈ ਭਰ ਗਏ ਸੀਗੇ। ਚਲੋ ਜੀ, ਕਰਦਿਆਂ ਕਰਾਉਂਦਿਆਂ ਸਾਨੂੰ ਅੱਜ ਸਾਰੇ ਦਿਨ ਵਾਂਗੂ ਹੀ ਲੰਘ ਗਿਆ ਸੀ, ਕਿਉਂਕਿ ਇੱਥੇ ਬਾਰਾਂ ਸਾਢੇ ਬਾਰਾਂ ਸਾਨੂੰ ਹੋ ਚੁੱਕੇ ਸੀਗੇ। ਅਤੇ ਲਓ ਜੀ, ਥੋੜ੍ਹਾ ਘਣਾ ਬਸ ਇੱਥੇ ਕਰਦਿਆਂ ਕਰਾਉਂਦਿਆਂ ਟੂਟੀ ਆ ਗਈ, ਅਤੇ ਕਿਉਂਕਿ ਸਵੇਰ ਦੀ ਲਾਈਟ ਹੈ ਨਹੀਂ ਸੀ ਮੌਸਮ ਖਰਾਬ ਕਰਕੇ। ਅਤੇ ਮੈਂ ਇੱਧਰ ਸਾਰੇ ਪਾਣੀ ਛਿੜਕਤਾ ਸੀ, ਕਿਉਂਕਿ ਰੇਤਾ ਬਹੁਤ ਜ਼ਿਆਦਾ ਉੱਡੀ ਜਾਂਦਾ ਸੀ। ਅਤੇ ਲਓ ਜੀ, ਮੈਂ ਸਾਰੇ ਟੈਂਕੀ ਭਰ ਕੇ ਅਤੇ ਸਾਰੇ ਛਿੜਕਤਾ ਸੀ ਪਾਣੀ। ਅਤੇ ਚਲੋ ਜੀ, ਇੱਕ ਡੇਢ ਵੱਜ ਗਿਆ ਸੀ ਇੱਥੇ ਆਪਣੇ, ਅਤੇ ਝੋਟੀ ਨੂੰ ਹਜੇ ਰਹਿੰਦਾ ਸੀ ਆਪਣੀ ਨੂੰ ਲੇਟੀ ਖਵਾਉਣ ਵਾਲੀ, ਅਤੇ ਹਰਮਨ ਦਸ ਕੁ ਮਿੰਟ ਪੈ ਗਿਆ ਸੀਗਾ, ਕਿਉਂਕਿ ਹੜੰਬੇ ਵਾਲਾ ਆਪਣਾ ਹਜੇ ਆਇਆ ਨਹੀਂ ਸੀ। ਅਤੇ ਬਸ ਮੈਂ ਇੱਧਰ ਚੱਲੀ ਸੀ ਲੇਟੀ ਖਵਾਉਣ ਆਪਣੀ ਮੈਂਹ ਨੂੰ। ਅਤੇ ਇੱਧਰ ਝੋਟੀ ਆਪਣੀ ਹੁਣ ਠੀਕ ਹੈ, ਕਿਉਂਕਿ ਆਪਾਂ ਬਹੁਤ ਪੈਸੇ ਲੱਗ ਗਏ ਆਪਣੇ, ਪਰ ਠੀਕ ਹੋ ਗਈ। ਪਹਿਲਾਂ ਆਪਣੀ ਗਾਂ ਬਿਮਾਰ ਹੋ ਗਈ ਸੀ, ਉਹ ਆਪਾਂ ਬਹੁਤ ਉਹ 'ਤੇ ਵੀ ਇਲਾਜ ਕਰਾਇਆ, ਪਰ ਉਹ ਠੀਕ ਨਹੀਂ ਹੋਈ ਸੀ। ਅਤੇ ਚਲੋ ਜੀ, ਕਰਮਾਂ ਵਾਲੀ ਨੂੰ ਵਾਹਿਗੁਰੂ ਤੰਦਰੁਸਤੀ ਬਖਸ਼ੇ, ਮਸਾਂ ਠੀਕ ਕੀਤੀ ਹੈ, ਕਿਉਂਕਿ ਆਪਾਂ ਇਹ ਛੋਟੀ ਜਿਹੀ ਜਵਾਕਾਂ ਵਾਂਗੂ ਪਾਲੀ ਸੀ। ਅਤੇ ਲਓ ਜੀ, ਹਰਮਨ ਵੀ ਆ ਗਿਆ ਸੀ। ਹਰਮਨ ਇੱਧਰ ਲੱਗ ਗਿਆ ਸੀ ਪੱਠੇ ਕੁਤਰਨ, ਕਿਉਂਕਿ ਡੇਢ ਵੱਜ ਗਿਆ ਸੀਗਾ ਅਤੇ ਹੜੰਬੇ ਵਾਲੇ ਦਾ ਆ ਗਿਆ ਸੀ ਫੋਨ। ਅਤੇ ਚਲੋ ਜੀ, ਸਾਨੂੰ ਐਂ ਸੀ ਵੀ ਦਬਾ ਦਬ ਨੀਰਾ ਪਾ ਕੇ ਅਤੇ ਕੰਮ ਨਿਬੇੜ ਦਾਂਗੇ। ਇੱਧਰ ਆਪਣੀ ਝੋਟੀ ਕੋਲੇ ਆਪਾਂ ਨੂੰ ਖੜ੍ਹ ਕੇ ਖਵਾਉਣੀ ਪੈਂਦੀ ਹੈ, ਕਿਉਂਕਿ ਇਹ ਪਹਿਲਣ ਸੂਏ ਕਰਕੇ ਹਲ ਖਰਾਬ ਜਿਹੀ ਬਾਹਲੀ ਕਰਦੀ ਹੈ। ਅਤੇ ਮੈਂ ਇਹਨੂੰ ਇੱਥੇ ਖੜ੍ਹ ਕੇ ਲੇਟੀ ਖਵਾਤੀ ਸੀ ਅਤੇ ਹਰਮਨ ਨੇ ਨੀਰਾ ਕੁਤਰ ਲਿਆ ਸੀ।
ਚਲੋ ਜੀ, ਬਸ ਇਹਨਾਂ ਨੂੰ ਹੁਣ ਆਪਾਂ ਨੀਰਾ ਪਾ ਦਾਂਗੇ ਤੇ ਉਹ ਤੋਂ ਬਾਅਦ ਚਾਹ ਪਾਣੀ ਕਰਕੇ ਤੇ ਹਰਮਨ ਅੱਗੇ ਖੇਤ ਜਾ ਵੜਨਗੇ, ਕਿਉਂਕਿ ਕੀ ਪਤਾ ਉੱਥੇ ਦੋ।